ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ। ਕਿਸੇ ਸਮੇਂ ਬਾਬੇ ਗੁਰੂ ਨਾਨਕ ਵੱਲੋਂ ਇਹ ਬਖਸ਼ੇ ਹੋਏ ਜਿਹੜੇ ਸ਼ਬਦ ਸੀ, ਉਸ ਸਮੇਂ ਦੇ ਹਾਲਾਤਾਂ ਅਨੁਸਾਰ ਅੱਜ ਵੀ ਹੂਬਹੂ ਜਿਹੜੇ ਸਾਡੇ ਸਾਡੇ ਉੱਤੇ ਢੁਕਦੇ ਆ। ਕਿਵੇਂ ਜਿਹੜੇ ਗੁਰੂ ਨਾਨਕ ਜੀ ਵੱਲੋਂ ਬਖਸ਼ੀ ਹੋਈ ਇੱਕ ਨਿਵੇਕਲੀ ਵਿਚਾਰਧਾਰਾ ਇਹਨਾਂ ਪਖੰਡਾਂ, ਵਹਿਮਾਂ, ਭਰਮਾਂ ਦੀ ਜਿਹੜੀ ਅਮਾਵਸ ਸੀ ਉਹ ਤੋਂ ਕੱਢ ਕੇ ਗੁਰਬਾਣੀ ਇਸ ਜੱਗ ਮਹਿ ਚਾਨਣ ਜਿਹੜਾ ਰਸਤਾ ਦਿਖਾਇਆ ਸੀ, ਸੱਚ ਦਾ ਚਾਨਣ ਦਿਖਾਇਆ ਸੀ, ਸੱਚ ਦਾ ਚੰਦਰਮਾ ਦਿਖਾਇਆ ਸੀ। ਅੱਜ ਫੇਰ ਇਹਨਾਂ ਪਖੰਡੀ ਦੰਭੀ ਲੋਕਾਂ ਵੱਲੋਂ ਭਰਮ ਜਾਲ ਫੈਲਾ ਕੇ, ਕਰਮ ਕਾਂਡਾਂ ਦੇ ਵਿੱਚ ਲੋਕਾਂ ਨੂੰ ਫਸਾ ਕੇ ਫੇਰ ਉਸ ਜਿਹੜੀ ਕੂੜਤੀ ਅਮਾਵਸ ਨਾਲ ਉਸ ਜਿਹੜੇ ਸੱਚ ਦੇ ਚੰਦਰਮਾ ਨੂੰ ਢੱਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਬਰ ਸ਼ੇਰ ਸਿੰਘ, ਤੁਸੀਂ ਦੇਖ ਰਹੇ ਹੋ singhnaad ਟੀਵੀ। ਸੋ ਆਪਾਂ ਜਿਹੜੀ ਹੈ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਸਮਝਣ ਦਾ ਯਤਨ ਕਰਾਂਗੇ ਕਿ ਉਹਨਾਂ ਨੇ ਇਹਨਾਂ ਪਖੰਡਾਂ ਨੂੰ, ਵਹਿਮਾਂ ਭਰਮਾਂ ਦੀ ਪ੍ਰੋੜਤਾ ਕੀਤੀ ਸੀ ਜਾਂ ਇਹਨਾਂ ਚੋਂ ਲੋਕਾਈ ਨੂੰ ਕੱਢਿਆ ਸੀ, ਇੱਕ ਸੱਚ ਦਾ ਜਿਹੜਾ ਰਸਤਾ ਦਿਖਾਇਆ ਸੀ। ਅੱਜ ਆਪਾਂ ਇੱਕੋ ਵਿਸ਼ਾ ਲਵਾਂਗੇ, ਮਾਲਾ। ਜਿਹੜੇ ਲੋਕ ਗਲ ਦੇ ਵਿੱਚ ਮਾਲਾ ਪਾ ਕੇ ਵੱਖਰੇ ਤਰ੍ਹਾਂ ਦਾ ਜਿਹੜਾ ਭੇਖ ਜਿਹਾ ਬਣਾ ਕੇ ਬੰਦਾ ਉਹਦੇ ਨਾਲ ਪ੍ਰਭਾਵਿਤ ਜਿਹਾ ਕਰੇ ਦੂਸਰਿਆਂ ਨੂੰ, ਉਦਾਂ ਦਾ ਪਖੰਡ ਜਿਹਾ ਧਾਰ ਕੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ। ਇਸ ਪਖੰਡ ਨੂੰ ਆਪਾਂ ਗੁਰਬਾਣੀ ਦੇ ਵਿੱਚੋਂ ਸਮਝਣ ਦਾ ਯਤਨ ਕਰਾਂਗੇ ਕਿ ਗੁਰਬਾਣੀ ਇਹਦੇ ਬਾਬਤ ਸਾਨੂੰ ਕੀ ਰੌਸ਼ਨੀ ਜਿਹੜੀ ਬਖਸ਼ਦੀ ਹੈ। ਉਸ ਟਾਈਮ ਜੋ ਚੱਲ ਰਹੇ ਪਖੰਡ ਦੇ ਅਨੁਸਾਰ ਗੁਰੂ ਸਾਹਿਬ ਨੇ ਫਰਮਾਨ ਕੀਤਾ ਕਿ ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ, ਬਾਨਾਰਸ ਕੇ ਠੱਗ। ਇਦੋਂ ਇਹੋ ਜਿਹੇ ਜਿਹੜੇ ਪਖੰਡੀ ਲੋਕ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਗਲ ਦੇ ਵਿੱਚ ਮਾਲਾ ਪਾ ਕੇ, ਹੱਥਾਂ ਦੇ ਵਿੱਚ ਮਾਲਾ ਪਾ ਕੇ, ਪਤਾ ਨਹੀਂ ਕਿੱਥੇ ਕਿੱਥੇ ਜਿਹੜੀ ਉਹ ਮਾਲਾ ਨੂੰ ਆਪਣੇ ਨਾਲ ਬੰਨ੍ਹ ਕੇ ਤੇ ਆਮ ਲੋਕਾਂ ਤੋਂ ਵੱਖਰੇ ਤਰ੍ਹਾਂ ਦਾ ਇੱਕ ਭੇਸ ਬਣਾ ਕੇ ਲੋਕਾਂ ਨੂੰ ਲੁੱਟਦੇ ਸੀ। ਉਹਦੇ ਬਾਬਤ ਗੁਰੂ ਸਾਹਿਬ ਨੇ ਉਹਨਾਂ ਦਾ ਜਿਹੜਾ ਉਜਾਗਰ ਕੀਤਾ ਕਿ ਇਹ ਲੋਕ, ਇਹਨਾਂ ਨੂੰ ਉਸ ਪਰਮਾਤਮਾ ਦੇ ਸੰਤ ਨਾ ਸਮਝੋ, ਇਹ ਲੋਕ ਬਨਾਰਸ ਦੇ ਠੱਗ ਨੇ। ਜਿਹੜੇ ਇਦਾਂ ਦੇ ਬਨਾਰਸੀ ਠੱਗ ਨੇ, ਅੱਜ ਵੀ ਸਿੱਖੀ ਬਾਣੀ ਦੇ ਵਿੱਚ ਆ ਕੇ ਲੋਕਾਂ ਨੂੰ, ਭੋਲੇ ਭਾਲੇ ਸਿੱਖਾਂ ਨੂੰ, ਜਿਹਨਾਂ ਕੋਲ ਗੁਰਬਾਣੀ ਪੜ੍ਹਨ ਦਾ ਸਮਾਂ ਹੈ ਨਹੀਂ ਜਾਂ ਗੁਰਬਾਣੀ ਨੂੰ ਸਮਝਦੇ ਵਿਚਾਰਦੇ ਨਹੀਂ ਹੈਗੇ, ਉਹਨਾਂ ਨੂੰ ਭਰਮਾਉਣ ਦਾ ਯਤਨ ਕੀਤਾ ਜਾਂਦਾ। ਸੋ ਉਹ ਖਾਸ ਕਰਕੇ ਇਹੋ ਜਿਹੇ ਲੋਕਾਂ ਵਾਸਤੇ ਇਹ ਸ਼ਬਦ ਜਿਹੜੇ ਉਹਨਾਂ ਦਾ ਪਾਜ ਉਘਾੜਨ ਵਾਸਤੇ ਗੁਰੂ ਸਾਹਿਬ ਨੇ ਪੇਸ਼ ਕੀਤੇ ਸੀ। ਭਗਤ ਕਬੀਰ ਜੀ ਦਾ ਸ਼ਬਦ ਹੈ ਕਿ ਕਬੀਰ ਜਪਨੀ ਕਾਠ ਕੀ ਕਿਆ ਦਖਲਾਵੈ ਲੋਏ, ਹਿਰਦੈ ਰਾਮ ਨਾ ਚੇਤਈ ਇਹ ਜਪਣੀ ਕਿਆ ਹੋਏ। ਭਾਈ ਤੇਰੇ ਹਿਰਦੇ ਦੇ ਵਿੱਚ, ਤੇਰੇ ਅੰਦਰ ਉਸ ਅਕਾਲ ਪੁਰਖ ਪ੍ਰਭੂ ਦੀ ਯਾਦ ਨਹੀਂ ਵਸੀ ਤਾਂ ਤੈਨੂੰ ਇਹ ਬਾਹਰ ਜਿਹੜਾ ਤੂੰ ਭੇਖ ਬਣਾ ਰਿਹਾ, ਤਰ੍ਹਾਂ ਤਰ੍ਹਾਂ ਦੀਆਂ ਮਾਲਾ ਜਿਹੜੀ ਗਲ ਦੇ ਵਿੱਚ ਪਾ ਕੇ ਲੋਕਾਂ ਨੂੰ ਭਰਮਾਉਣ ਦਾ ਯਤਨ ਕਰਦਾ, ਇਹ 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 ਕੁਛ ਵੀ ਨਹੀਂ ਹੈਗੀ, ਇਹ ਕਿਸੇ ਅਰਥ ਨਹੀਂ ਹੈਗਾ ਬਾਹਰਲਾ ਭੇਖ ਜਿਹੜਾ।
ਜੇ ਗੱਲ ਉਸ ਟਾਈਮ ਦੇ ਜਿਹੜੇ ਮੁਸਲਿਮ ਤਬਕੇ ਦੇ ਵਿੱਚ ਇਹ ਗੱਲ ਚੱਲਦਾ ਸੀ, ਉਹਨਾਂ ਵਾਸਤੇ ਵੀ ਗੁਰੂ ਸਾਹਿਬ ਨੇ ਫਰਮਾਨ ਕੀਤਾ ਕਿ ਕਾਜੀ ਹੋਏ ਕੇ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੇ ਤਾਂ ਪੜ੍ਹ ਸੁਣਾਏ। ਕਿ ਹੇ ਕਾਜੀ, ਤੂੰ ਜਿਹੜਾ ਜੱਜ ਬਣਿਆ ਬੈਠਾ ਆਪਣੇ ਆਪ ਨੂੰ, ਤਸਬੀਹ ਭਾਵ ਮਾਲਾ ਫੇਰਦਾ, ਖੁਦਾ ਖੁਦਾ ਵੀ ਬਹੁਤ ਕਰਦਾ, ਪਰ ਤੂੰ ਰਿਸ਼ਵਤ ਲੈ ਕੇ ਜਿਹੜੇ ਆ ਫੈਸਲੇ ਕਰਦਾ। ਗੁਰੂ ਸਾਹਿਬ ਨੇ ਕਾਜੀ ਦਾ ਜਿਹੜਾ ਪਾਜ ਉਘਾੜਿਆ। ਅੱਜ ਵੀ ਇਹੀ ਕੁਝ ਹੋ ਰਿਹਾ। ਵੱਡੇ ਵੱਡੇ ਧਰਮਾਂ ਦੇ ਜਿਹੜੇ ਠੇਕੇਦਾਰ ਆ, ਉਹ ਵੱਡੇ ਵੱਡੇ ਲਿਫਾਫੇ ਲੈ ਕੇ ਜਿਹੜੇ ਆ ਫੈਸਲੇ ਸੁਣਾਉਂਦੇ ਆ। ਇਹ ਜਿਹੜੇ ਜਾਲੀ ਉਦਾਸੀ ਬਣਨ ਦੀ ਕੋਸ਼ਿਸ਼ ਕਰਦੇ ਨੇ ਆਪਣੇ ਗਲ ਦੇ ਵਿੱਚ ਮਾਲਾਵਾਂ ਪਾ ਕੇ, ਜਾਂ ਹੋਰ ਵੱਡੇ ਵੱਡੇ ਸਾਧ ਬੜੇ ਬੜੇ ਢਿੱਡਾਂ ਵਾਲੇ। ਹੁਣ ਜਿਹੜਾ ਇੱਕ ਨਵੇਂ ਤਰ੍ਹਾਂ ਦਾ ਮਾਲਾ ਨੇ ਇੱਕ ਵੱਖਰਾ ਰੂਪ ਧਾਰਨ ਕਰ ਲਿਆ, ਉਹ ਇੱਕ ਛੋਟੇ ਛੋਟੇ ਜਿਹੜੇ ਡਿਜੀਟਲ ਚੱਲੇ ਨੇ ਅੱਜ ਕੱਲ੍ਹ, ਉਹਨਾਂ ਦਾ ਬੜਾ ਪਖੰਡ ਚੱਲਦਾ। ਉਹ ਉਂਗਲੀ ਦੇ ਵਿੱਚ ਪਾ ਕੇ ਉਹ ਸਾਰਾ ਦਿਨ ਉਹਨਾਂ ਨੂੰ ਏਦਾਂ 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 ਨਾਲੇ ਗੱਲਾਂ ਮਾਰੀ ਜਾਣੀਆਂ, ਨਾਲੇ ਉਹਨੂੰ ਐ ਟਿਕ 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 ਟਿਕ, ਫਿਰ ਬਾਅਦ ਚ ਕਾਊਂਟ ਕਰ ਲੈਣਾ ਵੀ ਹਾ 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 ਬੜਾ ਨਾਮ ਜਪ ਲਿਆ ਅੱਜ ਤਾਂ ਬਾਈ, ਪੰਜ ਸੌ ਵਾਰੀ ਜਪ ਲਿਆ, ਸੱਤ ਸੌ ਵਾਰੀ ਜਪ ਲਿਆ। ਤੇ ਜਦੋਂ ਉਹਨੂੰ ਅਕਾਲ ਪੁਰਖ ਨੂੰ, ਸੱਚੇ ਪ੍ਰਭੂ ਨੂੰ ਸੱਚੇ ਮਨੋਂ ਜਦੋਂ ਯਾਦ ਕਰਨਾ ਹੁੰਦਾ, ਫਿਰ ਉਹਦੀਆਂ ਗਿਣਤੀਆਂ ਮਿਣਤੀਆਂ ਕਾਹਦੀਆਂ? ਇਹ ਸਿਰਫ ਇੱਕ ਲੋਕਾਂ ਨੂੰ ਭਰਮਿਤ ਕਰਨ ਦਾ ਪਖੰਡ ਹੈ, ਹੋਰ ਕੁਝ ਵੀ ਨਹੀਂ ਹੈ। ਸੋ ਮੇਰੇ ਕਹਿਣ ਤੋਂ ਭਾਵ ਕਿ ਗੁਰਬਾਣੀ ਨੇ ਇਸ ਜਿਹੜੇ ਮਾਲਾ ਦੇ ਪਖੰਡ ਨੂੰ ਉਜਾਗਰ ਕੀਤਾ, ਇਹਦਾ ਵਿਰੋਧ ਕੀਤਾ। ਜਿਹੜੇ ਇਸ ਪਖੰਡ ਦੇ ਥੱਲੇ ਪਖੰਡੀ ਲੁੱਕ ਕੇ ਜਿਹੜਾ ਆਪਣਾ ਤੋਰੀ ਫੁਲਕਾ ਚਲਾ ਰਹੇ ਸੀ, ਲੋਕਾਂ ਦੀ ਲੁੱਟ ਕਰ ਰਹੇ ਸੀ, ਗੁਰੂ ਸਾਹਿਬ ਨੇ ਉਹਨਾਂ ਦਾ ਪਖੰਡ ਜਿਹੜਾ ਲੋਕਾਂ ਦੇ ਸਾਹਮਣੇ ਰੱਖਿਆ। ਆਓ ਹੁਣ ਥੋੜਾ ਜਿਹਾ ਮਤਲਬ ਇਹ ਵੀ ਸਮਝ ਲੈਂਦੇ ਹਾਂ ਕਿ ਗੁਰਬਾਣੀ ਦੇ ਵਿੱਚ ਜਿਹੜੀ ਮਾਲਾ ਦੀ ਗੱਲ ਕਹੀ ਗਈ ਹੈ, ਉਹ ਮਾਲਾ ਕਿਹੜੀ ਹੈ ਜਿਹੜੀ ਗੁਰੂ ਸਾਹਿਬ ਮਾਲਾ ਫੇਰਨ ਨੂੰ ਕਹਿੰਦੇ ਆ। ਹਰ ਹਰ ਅੱਖਰ ਦੋਇ ਇਹ ਮਾਲਾ, ਜਪਤ ਜਪਤ ਭੈ ਦੀਨ ਦਿਆਲਾ। ਕਰੂੰ ਬੇਨਤੀ ਸਤਿਗੁਰ ਆਪਣੀ, ਕਰ ਕਿਰਪਾ ਰਾਖੋ ਸ਼ਰਨਾਈ, ਮੋਹਿ ਦੇਹੋ ਹਰੇ ਹਰ ਜਪਣੀ। ਹਰ ਮਾਲਾ ਉਰ ਅੰਤਰ ਧਾਰੈ, ਜਨਮ ਮਰਨ ਕਾ ਦੂਖ ਨਿਵਾਰੈ। ਹਿਰਦੈ ਸਮਾਲੈ ਮੁਖ ਹਰ ਹਰ ਬੋਲੈ, ਸੋ ਜਨ ਇਤ ਉਤ ਕਤੈ ਨ ਡੋਲੈ। ਕਹੋ ਨਾਨਕ ਜੋ ਰਾਚੈ ਨਾਏ, ਹਰ ਮਾਲਾ ਤਾ ਕੈ ਸੰਗ ਜਾਏ। ਕਿੱਡਾ ਸੌਖਾ ਗੁਰਬਾਣੀ ਦੇ ਵਿੱਚ ਜਿਹੜਾ ਇਹ ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਹੈ, ਬੜੇ ਕਿੰਨਿਆਂ ਸੌਖਿਆਂ ਮਤਲਬ ਸਮਝਾਇਆ ਗੁਰੂ ਸਾਹਿਬ ਨੇ ਇੱਥੇ ਕਿ ਹਰ ਹਰ ਅੱਖਰ ਦੋਏ ਇਹ ਮਾਲਾ, ਉਸ ਅਕਾਲ ਪੁਰਖ ਪ੍ਰਭੂ ਦੇ ਨਾਮ ਨੂੰ ਜਿਹੜੀ ਆਪਣੀ ਮਾਲਾ ਬਣਾ ਲਾ, ਉਹਨੂੰ ਜਪਦਿਆਂ ਜਪਦਿਆਂ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਉਹ ਕੰਗਾਲਾਂ ਦੇ ਉੱਤੇ, ਦੀਨਾਂ ਦੇ ਉੱਤੇ ਵੀ ਜਿਹੜਾ ਦਿਆਲ ਹੋ ਜਾਂਦਾ ਹੈ। ਕਰੂੰ ਬੇਨਤੀ ਸਤਿਗੁਰ ਆਪਣੀ ਕਿ ਮੈਂ ਉਹ ਉਸ ਅਕਾਲ ਪੁਰਖ ਬ੍ਰਹਿ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਕਰ ਕਿਰਪਾ ਰਾਖੋ ਸ਼ਰਣਾਈ, ਮੈਨੂੰ ਆਪਣੇ ਚਰਨਾਂ ਦੇ ਵਿੱਚ ਰੱਖ ਲਾ, ਆਪਣੀ ਸ਼ਰਨ ਦੇ ਵਿੱਚ ਰੱਖ ਲਾ। ਮੋਹ ਕੋ ਦੇਹੋ ਹਰੇ ਹਰ ਜਪਣੀ, ਨਾਮ ਰੂਪੀ ਮਾਲਾ ਦੇ ਮੈਨੂੰ, ਆ ਬਾਹਰਲੀ ਮਾਲਾ ਨਹੀਂ ਪਖੰਡ ਧਾਰਨ ਵਾਲੀ।
ਹਰ ਮਾਲਾ ਉਰ ਅੰਤਰ ਧਾਰੈ, ਜਨਮ ਮਰਨ ਕਾ ਦੂਖ ਨਿਵਾਰਾ। ਜਿਹੜਾ ਫਿਰ ਇਸ ਤਰ੍ਹਾਂ ਦੀ ਮਾਲਾ ਨੂੰ ਆਪਣੇ ਹਿਰਦੇ ਵਿੱਚ ਧਾਰ ਲੈਂਦਾ ਹੈ, ਜਨਮ ਮਰਨ ਕਾ ਦੂਖ ਨਿਵਾਰਾ, ਉਹ ਫਿਰ ਜਿਹੜਾ ਆਵਾਗਮਨ ਦਾ ਚੱਕਰ ਆ ਉਹਦੇ ਵਿੱਚੋਂ ਆਪਣੇ ਆਪ ਨੂੰ ਜਿਹੜਾ ਬੰਦਾ ਕੱਢ ਲੈਂਦਾ ਹੈ। ਜਨਮ ਮਰਨ ਕਾ ਦੂਖ ਨਿਵਾਰਾ। ਹਿਰਦੈ ਸਮਾਲੈ ਮੁਖ ਹਰ ਹਰ ਬੋਲੈ। ਪ੍ਰਭੂ ਦੇ ਨਾਮ ਦੀ ਮਾਲਾ ਨੂੰ ਜਿਹੜਾ ਆਪਣਾ ਹਿਰਦੇ ਵਿੱਚ ਵਸਾ ਲੈਂਦਾ ਹੈ ਤੇ ਮੁਖੋਂ ਉਸ ਚੀਜ਼ ਦਾ ਉਚਾਰਨ ਕਰਦਾ, ਉਹਦਾ ਪ੍ਰਭੂ ਦਾ ਨਾਮ ਸਿਮਰਦਾ ਹੈ, ਸੋ ਜਨ ਇਤੋ ਉਤ ਕਦੇ ਨਾ ਡੋਲੈ। ਉਹ ਜ਼ਿੰਦਗੀ ਦੇ ਵਿੱਚ ਕਿੰਨਾ ਵੀ ਦੁੱਖ ਆਉਣ ਦੇ ਉੱਤੇ ਉਹ ਕਦੇ ਡੋਲਦਾ ਨਹੀਂ, ਕਿਸੇ ਮੁਸੀਬਤ ਤੋਂ ਘਬਰਾਉਂਦਾ ਨਹੀਂ ਉਹ ਮਨੁੱਖ। ਕਹੋ ਨਾਨਕ ਜੋ ਰਾਚੈ ਨਾਏ, ਹਰ ਮਾਲਾ ਤਾ ਕੈ ਸੰਗ ਜਾਏ। ਜੋ ਇਸ ਤਰ੍ਹਾਂ ਉਸ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰਦਾ ਹੈ, ਉਹਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦਾ ਹੈ, ਹਰ ਮਾਲਾ ਤਾ ਕੈ ਸੰਗ ਜਾਏ। ਫਿਰ ਉਹ ਜਿਹੜਾ ਮਾਲਾ ਨਾਮ ਰੂਪੀ ਜਿਹੜੀ ਮਾਲਾ ਹੈ ਉਹ ਫਿਰ ਨਾਲ ਧੁਰ ਤੱਕ ਜਿਹੜੀ ਹੈ ਉਹ ਮਨੁੱਖ ਦੇ ਜਾਂਦੀ। ਕਹਿਣ ਤੋਂ ਭਾਵ ਕਿ ਬੜਾ ਵਧੀਆ ਸਮਝਾਉਣ ਦਾ ਯਤਨ ਕੀਤਾ। ਜਿਵੇਂ ਭਗਤ ਕਬੀਰ ਜੀ ਨੇ ਜਿੱਥੇ ਉਸ ਚੀਜ਼ ਦਾ ਖੰਡਨ ਕੀਤਾ ਕਿ ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ, ਜਿਹੜੀ ਆਪਾਂ ਪਿੱਛੇ ਪੜ੍ਹਿਆ, ਫਿਰ ਉਹਨਾਂ ਨੇ ਇਹਦਾ ਸੋਲੂਸ਼ਨ ਵੀ ਦਿੱਤਾ। ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਉਹਨਾਂ ਨੇ ਪੁੱਛਿਆ ਹੋਣਾ ਕਿ ਫਿਰ ਤੁਸੀਂ ਕਿਹੜੀ ਮਾਲਾ ਜਪਦੇ ਹੋ? ਭਗਤ ਕਬੀਰ ਜੀ ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਵਿਸ਼ਰਾਮ। ਕਿ ਮੈਂ ਉਸ ਅਕਾਲ ਪੁਰਖ ਦਾ ਜਿਹੜਾ ਪ੍ਰਭੂ ਦਾ ਨਾਮ ਜਪਦਾ ਹਾਂ, ਮੇਰੀ ਰਸਨਾ ਦੇ ਉੱਤੇ ਜਿਹੜਾ ਉਹਦਾ ਨਾਮ ਚੱਲਦਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਦਾ, ਉਹੀ ਮੇਰੀ ਮੇਰੀ ਸਿਮਰਨੀ ਹੈ, ਉਹੀ ਮੇਰੀ ਮਾਲਾ ਹੈ। ਬੜਾ ਕਲੀਅਰ ਆ ਗੁਰਬਾਣੀ ਦੇ ਵਿੱਚ ਕਿ ਜਿਹੜੀ ਆ ਬਾਹਰੀ ਮਾਲਾ ਜਿਹੜੀ ਹੈ ਲੋਕ ਗਲਾਂ ਦੇ ਵਿੱਚ ਪਾਈ ਫਿਰਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਰੰਗ ਬਰੰਗੀਆਂ ਭਾਂਤ ਭਾਂਤ ਦੀਆਂ ਜਿਹੜੀਆਂ ਮਾਲਾਵਾਂ ਪਾਈ ਫਿਰਦੇ ਨੇ, ਉਹ ਇਹ ਸਿਰਫ ਇੱਕ ਪਖੰਡ ਹੈ, ਇੱਕ ਦੰਭ ਹੈ ਲੋਕਾਂ ਨੂੰ ਲੁੱਟਣ ਵਾਸਤੇ, ਲੋਕਾਂ ਨੂੰ ਭਰਮਿਤ ਕਰਨ ਵਾਸਤੇ। ਸੋ ਇਹ ਤੋਂ ਬਚੋ, ਗੁਰਬਾਣੀ ਦੇ ਨਾਲ ਜੁੜੋ, ਗੁਰਬਾਣੀ ਨੂੰ ਆਪ ਪੜ੍ਹੋ, ਆਪ ਸਮਝੋ, ਆਪਣੇ ਜੀਵਨ 'ਚ ਵਸਾਓ ਜੇ ਇਹਨਾਂ ਪਖੰਡਾਂ ਤੋਂ ਬਚਣਾ। ਇਹਨਾਂ ਲੋਕਾਂ ਨੇ ਜਿਹੜਾ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇਣਾ ਸ਼ੁਰੂ ਕੀਤਾ ਹੋਇਆ ਹੈ। ਹਾਲਾਂਕਿ ਪਲਦੇ ਇਹਨਾਂ ਦੇ ਬੜੇ ਬੜੇ ਢਿੱਡ ਜਿਹੜੇ ਆ ਉਸ ਬਾਬੇ ਨਾਨਕ ਦੇ ਗੁਰਬਾਣੀ ਨੂੰ ਵੇਚ ਕੇ ਹੀ ਬਣਾਏ ਨੇ ਇਹਨਾਂ ਲੋਕਾਂ ਨੇ ਆਪਣੇ ਐਡੇ ਐਡੇ ਢਿੱਡ ਪਾਲੇ ਹੋਏ, ਤੇ ਹੁਣ ਉਹਨਾਂ ਦੀਆਂ ਉਸ ਗੁਰਬਾਣੀ ਦੀਆਂ ਜਿਹੜੀਆਂ ਜੜ੍ਹਾਂ ਨੂੰ ਤੇਲ ਦੇਣ ਦੇ ਉੱਤੇ ਲੱਗੇ ਹੋਏ ਇਹੋ ਜਿਹੇ ਦੰਭੀ ਲੋਕ ਜਿਹੜੇ ਆ, ਸੋ ਇਹਨਾਂ ਤੋਂ ਜਿਹੜੇ ਆ ਸੁਚੇਤ ਹੋਣ ਦੀ ਲੋੜ ਹੈ। ਸੋ singhnaad ਟੀਵੀ ਵੱਲੋਂ ਵੀ ਇੱਕ ਜਿਹੜਾ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੰਪੂਰਨ ਸਹਿਜ ਪਾਠ ਅਰਥਾਂ ਸਮੇਤ ਜੋ ਭਾਈ ਨਛੱਤਰ ਸਿੰਘ ਭਾਂਬੜੀ ਵੱਲੋਂ ਕੋਸ਼ਿਸ਼ ਕੀਤੀ ਹੈ ਇੱਕ, ਤਾਂ ਉਹ ਉਹ ਜਿਹੜਾ ਇੱਥੋਂ ਅਸੀਂ ਪ੍ਰਸਾਰਣ ਕਰਾਂਗੇ singhnaad ਟੀਵੀ ਦੇ ਉੱਤੋਂ। ਸੋ ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਉਹਨੂੰ ਸਮਝੀਏ ਤੇ ਇਹੋ ਜਿਹੇ ਜਿਹੜੇ ਪਖੰਡੀ ਲੋਕਾਂ ਤੋਂ ਆਪਣਾ ਖਹਿੜਾ ਛੁਡਾਈਏ ਤੇ ਆਪਣਾ ਜੀਵਨ ਜਿਹੜਾ ਉਹ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ। ਇਹਨਾਂ ਲੋਕਾਂ ਨੇ ਤਾਂ ਉਹਨਾਂ ਗੁਰੂਆਂ ਨੂੰ, ਭਗਤਾਂ ਨੂੰ ਵੀ ਨਹੀਂ ਬਖਸ਼ਿਆ। ਉਹਨਾਂ ਦੀਆਂ ਜਿਹੜੀਆਂ ਜਾਲੀ ਨਕਲੀ ਫੋਟੋਆਂ ਬਣਾ ਕੇ ਉਹਨਾਂ ਦੇ ਗਲ ਦੇ ਵਿੱਚ ਵੀ ਮਾਲਾ, ਉਹਨਾਂ ਦੇ ਦਸਤਾਰਾਂ ਦੇ ਉੱਤੇ ਵੀ ਮਾਲਾ, ਉਹਨਾਂ ਦੇ ਹੱਥਾਂ ਦੇ ਵਿੱਚ ਵੀ ਮਾਲਾ ਫੜਾ ਦੀਆਂ, ਤਾਂ ਕਿ ਇਹਨਾਂ ਲੋਕਾਂ ਦਾ ਜਿਹੜਾ ਦੰਭ ਹੈ ਉਹਨੂੰ ਲੋਕ ਮਤਲਬ ਮਨਜ਼ੂਰ ਕਰ ਲੈਣ ਵੀ ਹਾਂ ਦੇਖੋ ਜੀ ਗੁਰੂ ਸਾਹਿਬ ਵੀ ਮਾਲਾ ਵਰਤਦੇ ਸੀ, ਮਾਲਾ ਫੇਰਦੇ ਸੀ, ਮਾਲਾ ਗਲ 'ਚ ਪਾ ਕੇ ਰੱਖਦੇ ਸੀ। ਸਿੱਖੀ ਭੇਖ ਦੇ ਵਿੱਚ ਵੀ ਕਈ ਬਾਬੇ ਜਿਹੜੇ ਆ ਉਹ ਇਸ ਤਰ੍ਹਾਂ ਦੀ ਮਾਲਾ ਨੂੰ ਆਪਣੇ ਗਲਾਂ ਦੇ ਵਿੱਚ ਜਾਂ ਹੱਥਾਂ ਦੇ ਵਿੱਚ ਫੜ ਕੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਬਹੁਤ ਧਰਮੀ ਹੁੰਦੇ ਹਾਂ। ਇਦਾਂ ਦੇ ਪਖੰਡੀ ਲੋਕਾਂ ਤੋਂ ਸਾਵਧਾਨ ਹੋਣ ਦੀ ਲੋੜ ਹੈ, ਬਚਣ ਦੀ ਲੋੜ ਹੈ। ਇਹ ਜਿਹੜੀ ਕੂੜ ਦੀ ਅਮਾਵਸ ਹੈ, ਇਹ ਪਖੰਡ ਦੀ ਜਿਹੜਾ ਹਨੇਰਾ ਹੈ, ਦੰਭੀ ਲੋਕਾਂ ਵੱਲੋਂ ਬੜੇ ਜ਼ੋਰ ਨਾਲ ਜਿਹੜਾ ਫੈਲਾਇਆ ਜਾ ਰਿਹਾ ਜਾਂ ਇਹਨਾਂ ਤੋਂ ਕਰਵਾਏ ਜਾ ਰਹੇ ਨੇ ਇਹ ਕੰਮ ਸਿੱਖੀ ਨੂੰ ਦਬਾਉਣ ਵਾਸਤੇ। ਉਸ ਗੁਰੂਆਂ ਵੱਲੋਂ ਜਿਹੜੀਆਂ ਇੰਨੀਆਂ ਕੁਰਬਾਨੀਆਂ ਦੇ ਕੇ, ਇੰਨਾ ਸਮਾਂ ਲਾ ਕੇ ਇੱਕ ਨਿਵੇਕਲੀ ਵਿਚਾਰਧਾਰਾ ਬਖਸ਼ੀ ਸੀ, ਉਹਨੂੰ ਅੱਜ ਫੇਰ ਜਿਹੜਾ ਦਬਾਉਣ ਦਾ ਯਤਨ ਹੋ ਰਿਹਾ। ਸੋ ਆਓ ਜਾਗੀਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਸਮਝੀਏ ਤੇ ਆਪਣੇ ਜੀਵਨ ਵਿੱਚ ਵਸਾਈਏ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੂਰ ਜ਼ਰੂਰ ਦੱਸਣਾ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।